ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਮਾਣ ਰਹੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਦਾ ਜਵਾਬ ਫਤਿਹ ਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨੌਵੇਂ ਪਾਤਸ਼ਾਹ ਦੇ ਤਿੰਨ ਸੌ ਪੰਜਾਹਵਾਂ ਸ਼ਹੀਦੀ ਪੁਰਬ ਮਨਾ ਰਹੇ ਹਾਂ ਜੀ। ਉਹਨਾਂ ਨੂੰ ਨਤਮਸਤਕ ਹੋਣ ਲਈ ਸਾਰੇ ਆਏ ਹਾਂ। ਸੋ ਉਹਨਾਂ ਦੀ ਸ਼ਹਾਦਤ ਨੂੰ ਕੋਟੀ ਕੋਟ ਪ੍ਰਣਾਮ। ਨੌਵੇਂ ਪਾਤਸ਼ਾਹ ਦੀ ਸ਼ਹਾਦਤ ਤੇ ਕੁਝ ਲਿਖਣਾ ਤਾਂ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ ਸਾਧ ਸੰਗਤ ਜੀ। ਫਿਰ ਵੀ ਸਾਡੇ ਵਰਗੇ ਕਵੀਆਂ ਨੇ ਆਪਣੀ ਤੁੱਛ ਜਿਹੀ ਕਲਮ ਦੇ ਨਾਲ ਕੁਛ ਨਾ ਕੁਛ ਸ਼ਬਦ ਪਰੋਣ ਦੀ ਕੋਸ਼ਿਸ਼ ਕੀਤੀ ਹੈ, ਸੋ ਪ੍ਰਵਾਨ ਕਰਨਾ ਜੀ। ਨੌਵੇਂ ਪਾਤਸ਼ਾਹ ਪਾਤਸ਼ਾਹ ਦੀ ਸ਼ਹਾਦਤ ਮਾਨਵਤਾ ਲਈ ਦਿੱਤੀ ਹੋਈ ਸ਼ਹਾਦਤ ਸੀ, ਹਿਊਮਨ ਰਾਈਟਸ ਲਈ ਦਿੱਤੀ ਹੋਈ ਸ਼ਹਾਦਤ ਸੀ, ਮਨੁੱਖੀ ਹੱਕਾਂ ਲਈ। ਅੱਜ ਅਸੀਂ ਹਿਊਮਨ ਰਾਈਟਸ ਦੀ ਦੁਹਾਈ ਦੇ ਰਹੇ ਹਾਂ। ਹਿਊਮਨ ਰਾਈਟਸ ਦੀ ਨੀਂਹ ਤਾਂ ਨੌਵੇਂ ਪਾਤਸ਼ਾਹ ਨੇ ਆਪਣੀ ਸ਼ਹਾਦਤ ਦੇ ਕੇ ਰੱਖ ਦਿੱਤੀ ਸੀ। ਸੋ ਕਵਿਤਾ ਹੈ ਮੇਰੀ Tegh Bahadar Simariai ਬੈਂਤ ਛੰਦ ਵਿੱਚ। ਕਵਿਤਾ ਤੋਂ ਪਹਿਲਾਂ ਦੋ ਲਾਈਨਾਂ ਨੇ ਨੇ ਜੇ ਨਾ ਨੌਵਾਂ ਪਾਤਸ਼ਾਹ ਸ਼ਹੀਦ ਹੁੰਦਾ, ਜੇ ਨਾ ਨੌਵਾਂ ਪਾਤਸ਼ਾਹ ਸ਼ਹੀਦ ਹੁੰਦਾ, ਹਿੰਦੂ ਹੁੰਦਾ ਨਾ ਹਿੰਦੁਸਤਾਨ ਹੁੰਦਾ। ਜੇ ਨਾ ਨੌਵਾਂ ਪਾਤਸ਼ਾਹ ਸ਼ਹੀਦ ਹੁੰਦਾ, ਹਿੰਦੂ ਹੁੰਦਾ ਨਾ ਹਿੰਦੁਸਤਾਨ ਹੁੰਦਾ। ਹਰ ਇੱਕ ਮੰਦਰ ਦੇ ਥਾਂ ਮਸੀਤ ਹੁੰਦੀ, ਬੱਚਾ ਬੱਚਾ ਇੱਥੇ ਮੁਸਲਮਾਨ ਹੁੰਦਾ, ਬੱਚਾ ਬੱਚਾ ਇੱਥੇ ਮੁਸਲਮਾਨ ਹੁੰਦਾ। ਸੋ ਕਵਿਤਾ ਹੈ ਜੀ Tegh Bahadar Simariai। ਕੋਈ ਅੱਜ ਤੋਂ ਚਾਰ ਸੌ ਸਾਲ ਪਹਿਲਾਂ, ਨੌਵੇਂ ਪਾਤਸ਼ਾਹ ਦੀ ਉਮਰ ਉਸ ਵੇਲੇ ਚੁਰੰਜਾ ਸਾਲ ਸੀ ਸ਼ਹਾਦਤ ਵੇਲੇ। ਕੋਈ ਅੱਜ ਤੋਂ ਚਾਰ ਸੌ ਸਾਲ ਪਹਿਲਾਂ ਅੰਮ੍ਰਿਤਸਰ ਵਿੱਚ ਨਾਨਕ ਦਾ ਨੂਰ ਆਇਆ। ਉਹਨਾਂ ਦੇ ਜਨਮ ਦੀ ਗੱਲ ਤੋਂ, ਜਨਮ ਤੋਂ ਸ਼ੁਰੂ ਕੀਤੀ ਹੈ ਜੀ। ਅੱਜ ਕੋਈ ਅੱਜ ਤੋਂ ਚਾਰ ਸੌ ਸਾਲ ਪਹਿਲਾਂ ਅੰਮ੍ਰਿਤਸਰ ਵਿੱਚ ਨਾਨਕ ਦਾ ਨੂਰ ਆਇਆ। ਛੇਵੇਂ ਗੁਰਾਂ ਦਾ ਲਾਡਲਾ ਲਾਲ ਸੀ ਉਹ, ਛੇਵੇਂ ਗੁਰਾਂ ਦਾ ਲਾਡਲਾ ਲਾਲ ਸੀ ਉਹ। ਅੰਤਰ ਆਤਮੇ ਰੱਬੀ ਸਰੂਰ ਆਇਆ। ਉਧਰ ਬਾਬੇ ਬਕਾਲੇ ਦੀ ਧਰਤ ਉੱਤੇ, ਉਧਰ ਬਾਬੇ ਬਕਾਲੇ ਦੀ ਧਰਤ ਉੱਤੇ ਨਕਲੀ ਸਾਧਾਂ ਦਾ ਪੂਰਾਂ ਦਾ ਪੂਰ ਆਇਆ। ਗੁਰੂ ਲਾਧੋ ਰੇ ਪਾਈ ਦੁਹਾਈ ਉਹਨੇ, ਗੁਰੂ ਲਾਧੋ ਰੇ ਪਾਈ ਦੁਹਾਈ ਉਹਨੇ, ਮੱਖਣ ਸ਼ਾਹ ਜਦ ਹਾਜ਼ਰ ਹਜ਼ੂਰ ਆਇਆ, ਮੱਖਣ ਸ਼ਾਹ ਜਦ ਹਾਜ਼ਰ ਹਜ਼ੂਰ ਆਇਆ। ਅਗਲਾ ਬੰਦ ਹੈ ਜੀ। ਮਾਖੋਵਾਲ ਦੀ ਧਰਤ ਦੇ ਭਾਗ ਜਾਗੇ, ਅਨੰਦਪੁਰ ਸਾਹਿਬ ਦਾ ਪਹਿਲਾ ਨਾਮ। ਮਾਖੋਵਾਲ ਦੀ ਧਰਤ ਦੇ ਭਾਗ ਜਾਗੇ, ਪੁਰੀ ਆਨੰਦ ਵਿੱਚ ਰੌਣਕਾਂ ਭਾਰੀਆਂ ਨੇ। ਜਾਣੀ ਜਾਣ ਸਤਿਗੁਰ, ਜਾਣੀ ਜਾਣ ਸਤਿਗੁਰ ਧੁਰੋਂ ਜਾਣਦੇ ਨੇ, ਜਾਣੀ ਜਾਣ ਸਤਿਗੁਰ ਧੁਰੋਂ ਜਾਣਦੇ ਨੇ, ਕੀ ਕੀ ਹੋਣੀਆਂ ਇੱਥੋਂ ਤਿਆਰੀਆਂ ਨੇ। ਸਾਡੀ ਅਣਖ ਤੇ ਇੱਜ਼ਤ ਦੀ ਲਾਜ ਰੱਖੋ, ਸਾਡੀ ਅਣਖ ਤੇ ਇੱਜ਼ਤ ਦੀ ਲਾਜ ਰੱਖੋ, ਹੋਈਆਂ ਸਾਡੀਆਂ ਬਹੁਤ ਖੁਆਰੀਆਂ ਨੇ। ਕਿਹਾ ਪੰਡਤਾਂ ਗਲ ਵਿੱਚ ਪਾ ਪੱਲਾ, ਕਿਹਾ ਪੰਡਤਾਂ ਗਲ ਵਿੱਚ ਪਾ ਪੱਲਾ, ਅੱਜ ਦੇਵਤੇ ਦੇਵੀਆਂ ਹਾਰੀਆਂ ਨੇ, ਅੱਜ ਦੇਵਤੇ ਦੇਵੀਆਂ ਹਾਰੀਆਂ ਨੇ।
ਗੁਰੂ ਘਰ ਦੀ ਵੱਡੀ ਵਡਿਆਈ ਐਸੀ, ਗੁਰੂ ਘਰ ਦੀ ਵੱਡੀ ਵਡਿਆਈ ਐਸੀ, ਉਹਦੀ ਜੋਤ ਨੇ ਸਦਾ ਉਪਕਾਰ ਕੀਤਾ। ਗੁਰੂ ਘਰ ਦੀ ਵੱਡੀ ਵਡਿਆਈ ਐਸੀ, ਉਹਦੀ ਜੋਤ ਨੇ ਸਦਾ ਉਪਕਾਰ ਕੀਤਾ। ਜਿਹਨੇ ਨਾਨਕ ਦੇ ਦਰ ਦੀ ਓਟ ਰੱਖੀ, ਜਿਹਨੇ ਨਾਨਕ ਦੇ ਦਰ ਦੀ ਓਟ ਰੱਖੀ, ਭਵ ਸਾਗਰ ਚੋਂ ਬੇੜਾ ਹੈ ਪਾਰ ਕੀਤਾ। ਅਨੰਦਪੁਰੀ ਤੋਂ ਚੱਲ ਅਸਾਮ ਤੀਕਰ, ਅਨੰਦਪੁਰੀ ਤੋਂ ਚੱਲ ਅਸਾਮ ਤੀਕਰ, ਚੌਂ ਕੂੰਟਾਂ ਵਿੱਚ ਸਿੱਖੀ ਪ੍ਰਚਾਰ ਕੀਤਾ। ਉਸ ਰੱਬ ਦੀ ਰਜ਼ਾ ਵਿੱਚ ਹੋ ਰਾਜ਼ੀ, ਉਸ ਰੱਬ ਦੀ ਰਜ਼ਾ ਵਿੱਚ ਹੋ ਰਾਜ਼ੀ, ਦਿੱਤਾ ਭੈ ਨਾ ਭੈ ਸਵੀਕਾਰ ਕੀਤਾ, ਦਿੱਤਾ ਭੈ ਨਾ ਭੈ ਸਵੀਕਾਰ ਕੀਤਾ। ਸਾਧ ਸੰਗਤ ਜੀ, ਨੌਵੇਂ ਪਾਤਸ਼ਾਹ ਦੀ ਬਾਣੀ ਦੀ ਗੱਲ ਕਰੀਏ ਆਪਾਂ। ਉਨਾਹਠ ਸ਼ਬਦ ਸਤਵੰਜਾ ਸ਼ਲੋਕ ਬਾਣੀ, ਉਨਾਹਠ ਸ਼ਬਦ ਸਤਵੰਜਾ ਸ਼ਲੋਕ ਬਾਣੀ, ਤੀਹ ਰਾਗਾਂ ਤੋਂ ਇਕੱਤੀ ਬਣਾਈ ਉਹਨਾਂ। ਆਪ ਸਾਰੇ ਜਾਣਦੇ ਹੋ, ਪਹਿਲਾਂ ਬਾਣੀ ਤੀਹ ਰਾਗਾਂ ਸੀ। ਜਦੋਂ ਨੌਵੇਂ ਪਾਤਸ਼ਾਹ ਦੀ ਬਾਣੀ ਦਸਵੇਂ ਪਾਤਸ਼ਾਹ ਨੇ ਵਿੱਚ ਦਰਜ ਕੀਤੀ ਤਾਂ ਉਹਨਾਂ ਦੀ ਬਾਣੀ ਜੈ ਜੈਵੰਤੀ ਰਾਗ ਚ ਵੀ ਸੀ, ਫਿਰ ਤੀਹ ਤੋਂ ਇਕੱਤੀ ਰਾਗਾਂ ਚ ਹੋ ਗਈ। ਉਨਾਹਠ ਸ਼ਬਦ ਸਤਵੰਜਾ ਸ਼ਲੋਕ ਬਾਣੀ, ਤੀਹ ਰਾਗਾਂ ਤੋਂ ਇਕੱਤੀ ਬਣਾਈ ਉਹਨਾਂ, ਦੀਨ ਦੁਖੀ ਦਾ ਦਰਦ ਵੰਡਾਉਣ ਖਾਤਰ, ਦੀਨ ਦੁਖੀ ਦਾ ਦਰਦ ਵੰਡਾਉਣ ਖਾਤਰ, ਬਾਂਹ ਪਕੜ ਕੇ ਤੋੜ ਨਿਭਾਈ ਉਹਨਾਂ। ਮਾਤਾ ਗੁਜਰੀ ਦੀ ਮੰਗ ਨੂੰ ਪੂੰਝ ਕੇ ਤੇ, ਮਾਤਾ ਗੁਜਰੀ ਦੀ ਮੰਗ ਨੂੰ ਪੂੰਝ ਕੇ ਤੇ, ਤਿਲਕ ਜੰਜੂ ਦੀ ਲਾਜ ਬਚਾਈ ਉਹਨਾਂ। ਕਤਲ ਹੋਣ ਲਈ ਕਾਤਲ ਦੇ ਕੋਲ ਜਾਣਾ, ਕਤਲ ਹੋਣ ਲਈ ਕਾਤਲ ਦੇ ਕੋਲ ਜਾਣਾ, ਇੱਕ ਅਜਬ ਮਿਸਾਲ ਰਚਾਈ ਉਹਨਾਂ, ਇੱਕ ਅਜਬ ਮਿਸਾਲ ਰਚਾਈ ਉਹਨਾਂ। ਔਰੰਗਜ਼ੇਬ ਦੇ ਜ਼ੁਲਮ ਦੀ ਹੱਦ ਹੋ ਗਈ, ਔਰੰਗਜ਼ੇਬ ਦੇ ਜ਼ੁਲਮ ਦੀ ਹੱਦ ਹੋ ਗਈ, ਲਹੂ ਲੁਹਾਨ ਜਦ ਹਿੰਦੁਸਤਾਨ ਹੋਇਆ। ਔਰੰਗਜ਼ੇਬ ਦੇ ਜ਼ੁਲਮ ਦੀ ਹੱਦ ਹੋ ਗਈ, ਲਹੂ ਲੁਹਾਨ ਜਦ ਹਿੰਦੁਸਤਾਨ ਹੋਇਆ। ਜਬਰ ਦੇਖ ਖੁਦਾ ਵੀ ਕੰਬ ਉੱਠਿਆ, ਜ਼ਬਰ ਜਬਰ ਦੇਖ ਖੁਦਾ ਵੀ ਕੰਬ ਉੱਠਿਆ, ਦੁਖੀ ਹਰੀ ਦਾ ਹਰ ਇਨਸਾਨ ਹੋਇਆ। ਧਨੀ ਤੇਗ ਦਾ ਸ੍ਰਿਸ਼ਟੀ ਦੀ ਬਣ ਚਾਦਰ। ਕਵੀ ਸੈਨਾਪਤ ਲਿਖਦੇ ਹਨ, ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੇ ਢਾਪੀ ਚਾਦਰ। ਧਨੀ ਤੇਗ ਦਾ ਸ੍ਰਿਸ਼ਟੀ ਦੀ ਬਣ ਚਾਦਰ, ਜਦੋਂ ਪੀਰਾਂ ਦਾ ਪੀਰ ਕੁਰਬਾਨ ਹੋਇਆ। ਧਨੀ ਤੇਗ ਦਾ ਸ੍ਰਿਸ਼ਟ ਦੀ ਬਣ ਚਾਦਰ, ਜਦੋਂ ਪੀਰਾਂ ਦਾ ਪੀਰ ਕੁਰਬਾਨ ਹੋਇਆ, ਦਿਲ ਦਿੱਲੀ ਦਾ ਕੰਬਿਆ ਉਸ ਵੇਲੇ, ਦਿਲ ਦਿੱਲੀ ਦਾ ਕੰਬਿਆ ਉਸ ਵੇਲੇ, ਹਨੇਰੀ ਝੁੱਲ ਕੇ ਘੋਰ ਤੂਫਾਨ ਹੋਇਆ, ਹਨੇਰੀ ਝੁੱਲ ਕੇ ਝੁੱਲ ਕੇ ਘੋਰ ਤੂਫਾਨ ਹੋਇਆ। ਸਾਡੇ ਸਬਰ ਦਾ ਕੀ ਇਮਤਿਹਾਨ ਲੈਣਾ, ਸਾਡੇ ਸਬਰ ਦਾ ਕੀ ਇਮਤਿਹਾਨ ਲੈਣਾ, ਗੁੜਤੀ ਮਿਲੀ ਹੈ ਸਾਨੂੰ ਕੁਰਬਾਨੀਆਂ ਦੀ। ਸਾਡੇ ਸਬਰ ਦਾ ਕੀ ਇਮਤਿਹਾਨ ਲੈਣਾ, ਗੁੜਤੀ ਮਿਲੀ ਹੈ ਸਾਨੂੰ ਕੁਰਬਾਨੀਆਂ ਦੀ। ਤੱਤੀ ਤਵੀ ਤੇ ਆਰੇ ਤੋਂ ਪੁੱਛ ਵੇਖੋ, ਤੱਤੀ ਤਵੀ ਤੇ ਆਰੇ ਤੋਂ ਪੁੱਛ ਵੇਖੋ, ਦੇਗੀਂ ਉਬਲ ਗਈਆਂ ਜ਼ਿੰਦਗਾਨੀਆਂ ਦੀ। ਰੂੰ ਵਿੱਚ ਵਲੇਟ ਕੇ ਸਾੜ ਭਾਵੇਂ, ਰੂੰ ਵਿੱਚ ਵਲੇਟ ਕੇ ਸਾੜ ਭਾਵੇਂ, ਕਤਾਰ ਲੰਬੀ ਹੈ ਸਿਰਾਂ ਦੇ ਦਾਨੀਆਂ ਦੀ। ਰੂੰ ਵਿੱਚ ਵਲੇਟ ਕੇ ਸਾੜ ਭਾਵੇਂ, ਕਤਾਰ ਲੰਬੀ ਹੈ ਸਿਰਾਂ ਦੇ ਦਾਨੀਆਂ ਦੀ। ਸਾਡੇ ਸਬਰ ਦੀ ਜਬਰ ਤੇ ਫਤਿਹ ਹੋਣੀ, ਸਾਡੇ ਸਬਰ ਦੀ ਜਬਰ ਤੇ ਫਤਿਹ ਹੋਣੀ, ਸਜ਼ਾ ਸਹਿਣਗੇ ਜ਼ਾਲਮ ਸ਼ੈਤਾਨੀਆਂ ਦੀ, ਸਜ਼ਾ ਸਹਿਣਗੇ ਜ਼ਾਲਮ ਸ਼ੈਤਾਨੀਆਂ ਦੀ। ਲਾਸਟ ਬੰਦ ਹੈ ਜੀ। ਸਾਡੇ ਲਈ ਤੂੰ ਡੋਲਿਆ ਖੂਨ ਆਪਣਾ, ਸਾਡੇ ਲਈ ਤੂੰ ਡੋਲਿਆ ਖੂਨ ਆਪਣਾ, ਅਸੀਂ ਦਾਤਿਆ ਤੇਰਾ ਅਹਿਸਾਨ ਭੁੱਲ ਗਏ। ਅਜੋਕੇ ਸਮੇਂ ਦੀ ਗੱਲ ਹੈ ਜੀ। ਸਾਡੇ ਲਈ ਤੂੰ ਡੋਲਿਆ ਖੂਨ ਆਪਣਾ, ਅਸੀਂ ਦਾਤਿਆ ਤੇਰਾ ਅਹਿਸਾਨ ਭੁੱਲ ਗਏ। ਅਸੀਂ ਵਿਸ਼ੇ ਵਿਕਾਰਾਂ ਤੇ ਚੌਧਰਾਂ ਵਿੱਚ, ਅਸੀਂ ਵਿਸ਼ੇ ਵਿਕਾਰਾਂ ਤੇ ਚੌਧਰਾਂ ਵਿੱਚ ਤੇਰਾ ਧਰਮ ਲਈ ਦਿੱਤਾ ਬਲੀਦਾਨ ਭੁੱਲ ਗਏ। ਅਸੀਂ ਹਉਮੈ ਦੀ ਅੱਗ ਵਿੱਚ ਸੜਨ ਲੱਗੇ, ਅਸੀਂ ਹਉਮੈ ਦੀ ਅੱਗ ਵਿੱਚ ਸੜਨ ਲੱਗੇ, ਦਾਤਾ ਬਖਸ਼ਿਆ ਤੇਰਾ ਗਿਆਨ ਭੁੱਲ ਗਏ। ਦੀਸ਼ ਆਖਦੀ ਬਖਸ਼ ਹੁਣ ਭੁੱਲਿਆਂ ਨੂੰ, ਦੀਸ਼ ਆਖਦੀ ਬਖਸ਼ ਹੁਣ ਭੁੱਲਿਆਂ ਨੂੰ, ਅਸੀਂ ਜੀਵਨ ਦੀ ਸਹੀ ਪਹਿਚਾਨ ਭੁੱਲ ਗਏ, ਅਸੀਂ ਜੀਵਨ ਦੀ ਸਹੀ ਪਹਿਚਾਨ ਭੁੱਲ ਗਏ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਬੀਬੀ Gurdish Kaur Grewal. ਹੁਣ ਬੀਬੀ ਸਰਬਜੀਤ ਕੌਰ ਉੱਪਲ, ਉਸ ਤੋਂ ਉਪਰੰਤ।